ਡੀਸੀ ਦਾ ਘਿਰਾਓ ਕਰਕੇ ਆਪਦੀ ਗੱਲ ਪੁੱਟ ਕਰਨਾ ਚਾਹੁੰਦੇ ਸੀ, ਉਹਨਾਂ ਆਗੂਆਂ ਨੂੰ ਛਡਾਉਣਾ ਚਾਹੁੰਦੇ ਸੀ। ਜੇ ਤੁਸੀਂ ਸਾਨੂੰ ਥਾਂ ਥਾਂ ਰੋਕੋਗੇ ਤਾਂ ਸਾਡਾ ਜਿਹੜਾ ਪ੍ਰੋਟੈਸਟ ਹੈ ਉਦੋਂ ਜ਼ਿਆਦਾ ਹੋਊਗਾ ਤੇ ਸਾਡੇ ਲੋਕਾਂ ਦੇ ਵਿੱਚ ਰੋਹ ਤੇ ਗੁੱਸਾ ਵੱਡੀ ਪੱਧਰ ਤੇ ਪੈਦਾ ਹੋਊਗਾ। ਪੰਜਾਬ ਦੀ ਹਕੂਮਤ ਦੇ ਵੱਲੋਂ ਵੱਡੇ ਨਾਕੇ ਲਾ ਕੇ ਸਾਨੂੰ ਰੋਕਿਆ ਗਿਆ ਹੈਗਾ। ਜਿੱਥੇ ਸਾਡੇ ਕਿਸਾਨਾਂ ਨੇ ਨਾਕੇ ਤੋੜਨ ਦੀ ਕੋਸ਼ਿਸ਼ ਕੀਤੀ ਹੈਗੀ ਹੈ, ਉੱਥੇ ਉਹਨਾਂ ਨੇ ਲਾਠੀ ਚਾਰਜ ਕੀਤਾ, ਸਾਡੇ ਕਿਸਾਨਾਂ ਨੂੰ ਗ੍ਰਿਫਤਾਰ ਕੀਤਾ, ਸਮੇਤ ਸਾਡੀਆਂ ਔਰਤਾਂ ਦੇ ਵੀ ਡਾਂਗਾਂ ਮਾਰੀਆਂ ਨੇ ਤੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਹੈਗਾ। ਸਾਡੇ ਦੋਨੇ ਹੱਥੀ ਲੱਡੂ ਹੈ, ਜੇ ਸਾਨੂੰ ਕੁੱਟਦੇ ਹੋ ਤਾਂ ਤਾਂ ਵੀ ਸਾਡਾ ਪ੍ਰਚਾਰ ਜਾਣਾ। ਜਿਹੜਾ ਇੱਥੋਂ ਦਾ ਡੀਸੀ ਹੈ, ਉਹਨਾਂ ਨੇ ਇਸ ਗੱਲ ਦੀ ਮਨਜ਼ੂਰੀ ਨਹੀਂ ਦਿੱਤੀ ਕਿ ਇੱਕ ਪੁੱਤ ਆਪਦੀ ਮਾਂ ਦਾ ਚਿਹਰਾ ਦੇਖ ਸਕੇ, ਆਪਦੀ ਮਾਂ ਨੂੰ ਮਿਲ ਸਕੇ, ਆਪਦੀ ਮਾਂ ਦੀ ਗੋਦ ਦੇ ਵਿੱਚ ਸਿਰ ਰੱਖ ਸਕੇ। ਕਿ ਜਿਹੜੇ ਇੱਥੇ ਬਲਾਤਕਾਰੀਏ ਨੇ, ਜਿਹੜੇ ਇੱਥੇ ਕਾਤਲ ਨੇ, ਉਹਨਾਂ ਨੂੰ ਕਿਵੇਂ ਰੱਖਿਆ ਜਾਂਦਾ ਹੈਗਾ, ਉਹਨਾਂ ਨੂੰ ਕਿਵੇਂ ਪਰੋਲ ਤੇ ਭੇਜਿਆ ਜਾਂਦਾ ਹੈਗਾ। ਉਹ ਤਿੰਨ ਤਿੰਨ ਮਹੀਨੇ ਬਾਹਰ ਲਾ ਕੇ ਜਾਂਦੇ ਨੇ। ਤੇ ਜਿਹੜੇ ਲੜਨ ਵਾਲੇ ਲੋਕ ਨੇ, ਚਾਹੇ ਉਹ ਕਿਸਾਨ ਨੇ, ਚਾਹੇ ਉਹ ਮਜ਼ਦੂਰ ਹੈ, ਜਦੋਂ ਉਹ ਆਪਦੀ ਰਿਹਾਈ ਦੀ ਮੰਗ ਕਰਦੇ ਨੇ ਤਾਂ ਇਹਨਾਂ ਦੇ ਕਾਨੂੰਨ ਉਹ ਲੋਹੇ ਦਾ ਥਣ ਬਣ ਜਾਂਦੇ ਨੇ ਤੇ ਇਹਨਾਂ ਬਾਰੇ ਉਹ ਮੋਮ ਦਾ ਨੱਕ ਹੁੰਦੇ ਨੇ, ਉਹਨਾਂ ਨੂੰ ਜਿਵੇਂ ਮਰਜ਼ੀ ਮਰੋੜ ਲੈਂਦੇ ਨੇ।
ਅੱਜ ਡੀਸੀ ਦਫ਼ਤਰ ਦਾ ਘਿਰਾਓ ਕਰਨ ਦੇ ਲਈ ਜੋ ਐਲਾਨ ਕੀਤਾ ਗਿਆ ਸੀ ਜਥੇਬੰਦੀਆਂ ਦੇ ਵੱਲੋਂ, ਫਿਰ ਜਾਣ ਕਿਉਂ ਨਹੀਂ ਦੇ ਰਹੇ ਜੀ?
ਦੇਖੋ ਜੀ, ਅਸੀਂ ਉਨੱਤੀ ਤਰੀਕ ਨੂੰ ਸੂਬਾ ਕਮੇਟੀ ਦੀ ਮੀਟਿੰਗ ਕੀਤੀ ਹੈ। ਉਹਦੇ ਵਿੱਚ ਸੂਬਾ ਕਮੇਟੀ ਵੱਲੋਂ ਐਲਾਨ ਕੀਤਾ ਗਿਆ ਸੀ ਕਿ ਜੋ ਬਲਦੇਵ ਸਿੰਘ ਚੌਕੇ, ਸਗਨਦੀਪ ਸਿੰਘ ਜਿਉਂਦ, ਜੋ ਨੌ ਦਸ ਮਹੀਨਿਆਂ ਤੋਂ ਜੇਲ੍ਹ ਦੇ ਵਿੱਚ ਬੰਦ ਨੇ, ਉਹਨਾਂ ਦੀ ਰਿਹਾਈ ਦੇ ਲਈ ਡੀਸੀ ਦਫ਼ਤਰ ਦਾ ਮੁਕੰਮਲ ਘਿਰਾਓ ਕੀਤਾ ਜਾਊਗਾ ਤੇ ਪੂਰੇ ਸੂਬੇ ਦਾ ਇਕੱਠ ਬਠਿੰਡਾ ਡੀਸੀ ਦਫ਼ਤਰ ਮੂਹਰੇ ਹੋਣਾ ਸੀਗਾ, ਜਿਹਦੇ ਨਾਲ ਜਿਹਦੇ ਨਾਲ ਸੰਬੰਧਿਤ ਕੱਲ੍ਹ ਆਪਣੇ ਸੂਬੇ ਦੇ ਆਗੂਆਂ ਨਾਲ ਗੱਲਬਾਤ ਚੱਲਦੀ ਹੈਗੀ ਹੈ। ਚੰਡੀਗੜ੍ਹ ਤੋਂ ਅਧਿਕਾਰੀ ਵਿੱਚ ਪੈਂਦੇ ਹੈਗੇ, ਝੰਡਾ ਸਿੰਘ ਜੇਠੂਕੇ ਸੂਬੇ ਦੇ ਸੀਨੀਅਰ ਮੀਤ ਪ੍ਰਧਾਨ, ਸ਼ਿੰਗਾਰਾ ਸਿੰਘ ਮਾਨ ਜੋ ਜ਼ਿਲ੍ਹਾ ਪ੍ਰਧਾਨ ਵੀ ਨੇ ਤੇ ਸੂਬੇ ਦੇ ਆਗੂ ਵੀ ਹੈ, ਉਹਨਾਂ ਨਾਲ ਬਕਾਇਦਾ ਤਿੰਨ ਚਾਰ ਘੰਟੇ ਗੱਲ ਹੁੰਦੀ ਹੈ ਤੇ ਗੱਲ ਇਸ ਗੱਲ ਤੇ ਹੁੰਦੀ ਹੈ ਕਿ ਚਲੋ ਅਸੀਂ ਭੁੱਚੋ ਦੇ ਵਿੱਚ ਆਪਦਾ ਜਿਹੜਾ ਇਕੱਠ ਕਰਾਂਗੇ ਤੇ ਭੁੱਚੋ ਤੱਕ ਅਸੀਂ ਆ ਕੇ ਉਸ ਤੋਂ ਬਾਅਦ ਤੁਹਾਡੇ ਨਾਲ ਜਿਹੜੀ ਗੱਲਬਾਤ ਹੋਣੀ ਹੈ ਉਹ ਕਰਾਂਗੇ। ਜਿਹੜੀ ਤਿੰਨ ਸੌ ਸੱਤ ਸ਼ਗਨੀ ਤੇ ਬਲਦੇਵ ਤੇ ਲਾਈ ਹੈ, ਉਹ ਨਹੀਂ ਲੱਗਣੀ ਚਾਹੀਦੀ, ਉਹ ਗਲਤ ਲਾਈ ਗਈ ਹੈਗੀ ਹੈ। ਜਿਹੜੀ ਤੁਸੀਂ ਸੱਟ ਦੀ ਸੱਟ ਸੱਟ ਹੈ ਜਿਹੜੀ ਬਾਂਹ ਦੀ, ਉਹਦੀ ਛੱਬੀ ਬਣਦੀ ਹੈਗੀ ਹੈ, ਤਿੰਨ ਸੌ ਸੱਤ ਬਿਲਕੁਲ ਨਹੀਂ ਬਣਦੀ ਹੈਗੀ। ਉਹ ਤਿੰਨ ਸੌ ਸੱਤ ਹੈ ਜਿਹੜੀ ਖਤਮ ਕੀਤੀ ਜਾਵੇ ਤੇ ਉਹਨਾਂ ਦੀ ਜਿਹੜੀ ਰਿਹਾਈ ਹੈ ਉਹ ਕੀਤੀ ਜਾਵੇ। ਪ੍ਰਸ਼ਾਸਨ ਦੇ ਨਾਲ ਗੱਲਬਾਤ ਚੱਲੀ, ਪਰ ਗੱਲਬਾਤ ਚੱਲਣ ਤੋਂ ਤੁਰੰਤ ਬਾਅਦ ਹੀ ਉਹਨਾਂ ਨੇ ਕਿਹਾ ਕਿ ਅਸੀਂ ਐਪਲੀਕੇਸ਼ਨ ਦੇਵਾਂਗੇ, ਤੁਸੀਂ ਐਪਲੀਕੇਸ਼ਨ ਤੇ ਸਾਈਨ ਕਰ ਦਿਓ। ਸਾਡੇ ਆਗੂ ਉਹਨਾਂ ਨਾਲ ਕੋਈ ਵਾਅਦਾ ਨਹੀਂ ਕਰਕੇ ਆਏ ਤੇ ਜਦੋਂ ਘਰੇ ਆਉਂਦੇ ਆ ਤਾਂ ਉਹਨਾਂ ਦੀ ਬੋਲੀ ਬਦਲ ਜਾਂਦੀ ਹੈਗੀ ਹੈ। ਤੇ ਕਿਉਂਕਿ ਉੱਪਰੋਂ ਸਰਕਾਰ ਦਾ ਦਬਾਅ ਪੈਂਦਾ ਹੈਗਾ ਪ੍ਰਸ਼ਾਸਨ ਤੇ ਕਿ ਜਿਹੜੇ ਸਗਨਦੀਪ ਹੈ, ਜਿਉਂਦ, ਬਲਦੇਵ ਸਿੰਘ ਚੌਕੇ, ਇਹ ਆਏ ਨਹੀਂ ਛੱਡਣੇ ਹੈਗੇ ਤੇ ਜਿਹੜਾ ਧਰਨਾ ਉਹ ਵੀ ਲੱਗਣ ਨਹੀਂ ਦੇਣਾ ਹੈਗਾ। ਤੇ ਲਗਾਤਾਰ ਜਾਣੀ ਕਿ ਉਹ ਜਿਹੜਾ ਗੱਲਬਾਤ ਦਾ ਰਵੱਈਆ ਉਹਦੇ ਚੋਂ ਝਲਕ ਰਿਹਾ ਸੀਗਾ ਕਿ ਸਰਕਾਰ ਹੈ ਜਿਹੜੀ ਇਹ ਇਸ ਗੱਲ ਨੂੰ ਸੁਣਨ ਲਈ ਤਿਆਰ ਨਹੀਂ ਹੈਗੀ ਤੇ ਉਲਟਾ ਉਹਨਾਂ ਨੇ ਨਾਕੇ ਲਾਏ ਨੇ ਤੇ ਫੋਰਸ ਬੁਲਾ ਕੇ ਆਗੂਆਂ ਨੂੰ ਗ੍ਰਿਫਤਾਰ ਕਰਨ ਦੇ ਲਈ ਪਿੰਡਾਂ ਦੇ ਵਿੱਚ ਜਿਹੜੀ ਫੋਰਸ ਹੈ ਉਹ ਭੇਜੀ ਗਈ ਹੈ। ਰਾਤ ਤਿੰਨ ਵਜੇ ਤੋਂ ਸਾਡੇ ਕਿਸਾਨ ਆਗੂਆਂ ਦੇ ਘਰੇ, ਸਾਡੇ ਆਪਦੇ ਘਰੇ ਪੁਲਿਸ ਆਈ ਹੈ, ਗ੍ਰਿਫਤਾਰ ਕਰਨ ਆਈ ਹੈਗੀ ਹੈ, ਪਰ ਲੋਕਾਂ ਨੇ ਉਹਦਾ ਜਵਾਬ ਦਿੱਤਾ ਪੁਲਿਸ ਨੂੰ ਕਿ ਜਿਹੜੇ ਜਿੱਥੇ ਵੀ ਗਈ ਹੈ ਉੱਥੇ ਉਹਨਾਂ ਦਾ ਵਿਰੋਧ ਹੋਇਆ, ਚਾਹੇ ਉਹ ਜੇਠੂ ਦੇ ਵਿੱਚ ਆਈ ਹੈ, ਚਾਹੇ ਉਹ ਗਿੱਦੜ ਪਿੰਡ ਸ਼ਿੰਗਾਰਾ ਸਿੰਘ ਮਾਨ ਨੂੰ ਫੜਨ ਗਈ ਹੈ, ਚਾਹੇ ਗੰਡੂਆਂ 'ਚ ਗਈ ਹੈ ਅਮਰੀਕ ਸਿੰਘ ਗੰਡੂਆਂ ਨੂੰ ਫੜਨ, ਉੱਥੋਂ ਦੇ ਲੋਕਾਂ ਨੇ ਇਕੱਠੇ ਹੋ ਕੇ ਪੁਲਿਸ ਵਾਪਸ ਕੀਤੀ ਹੈ, ਚਾਹੇ ਜੋਗਿੰਦਰ ਸਿੰਘ ਉਗਰਾਹਾਂ ਦੇ ਘਰੇ ਪੁਲਿਸ ਗਈ, ਉੱਥੇ ਲੋਕਾਂ ਨੇ ਇਕੱਠੇ ਹੋ ਕੇ ਉਹਨਾਂ ਨੂੰ ਵਾਪਸ ਕੀਤਾ ਹੈਗਾ। ਇਸ ਤਰ੍ਹਾਂ ਕਿ ਕੋਈ ਵੀ ਜਿਹੜਾ ਸੂਬੇ ਦਾ ਆਗੂ ਹੈ ਜਾਂ ਜ਼ਿਲ੍ਹੇ ਦਾ ਆਗੂ ਹੈ ਜਾਂ ਬਲਾਕਾਂ ਦੇ ਆਗੂ ਹੈ, ਉਹਨਾਂ ਦੇ ਹੱਥ ਨਹੀਂ ਆਏ। ਤੇ ਜੋ ਸਾਡਾ ਐਲਾਨ ਸੀ ਕਿ ਅਸੀਂ ਇਕੱਠੇ ਹੋ ਕੇ ਬਠਿੰਡੇ ਡੀਸੀ ਦਫ਼ਤਰ ਦਾ ਘਿਰਾਓ ਕਰਨ ਜਾਵਾਂਗੇ, ਪਰ ਪੰਜਾਬ ਦੀ ਹਕੂਮਤ ਦੇ ਵੱਲੋਂ ਵੱਡੇ ਨਾਕੇ ਲਾ ਕੇ ਸਾਨੂੰ ਰੋਕਿਆ ਗਿਆ ਹੈਗਾ। ਜਿੱਥੇ ਸਾਡੇ ਕਿਸਾਨਾਂ ਨੇ ਨਾਕੇ ਤੋੜਨ ਦੀ ਕੋਸ਼ਿਸ਼ ਕੀਤੀ ਹੈਗੀ ਹੈ, ਉੱਥੇ ਉਹਨਾਂ ਨੇ ਲਾਠੀ ਚਾਰਜ ਕੀਤਾ, ਸਾਡੇ ਕਿਸਾਨਾਂ ਨੂੰ ਗ੍ਰਿਫਤਾਰ ਕੀਤਾ, ਸਮੇਤ ਸਾਡੀਆਂ ਔਰਤਾਂ ਦੇ ਵੀ ਯਾਨੀ ਕਿ ਉਹਨਾਂ ਨੇ ਡਾਂਗਾਂ ਮਾਰੀਆਂ ਨੇ ਤੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਹੈਗਾ। ਅਸੀਂ ਉਹਨਾਂ ਨੂੰ ਕਿਹਾ ਸੀ ਸਾਡੇ ਆਗੂਆਂ ਨੇ ਕਿ ਸਰਕਾਰ ਜੇ ਸਾਡੇ ਨਾਲ ਇਸ ਤਰ੍ਹਾਂ ਜ਼ਬਰ ਕਰਕੇ ਸਾਡੇ ਇਸ ਹੋਣ ਵਾਲੇ ਪ੍ਰੋਗਰਾਮ ਨੂੰ ਬਠਿੰਡੇ ਦੇ ਵਿੱਚ ਸਾਨੂੰ ਦਾਖਲ ਨਹੀਂ ਹੋਣ ਦਿੰਦੀ ਤਾਂ ਇਹਦਾ ਸਾਨੂੰ ਨੁਕਸਾਨ ਨਹੀਂ। ਜਿਹੜਾ ਅਸੀਂ ਬਠਿੰਡੇ ਦੇ ਵਿੱਚ ਡੀਸੀ ਦਾ ਘਿਰਾਓ ਕਰਕੇ ਆਪਦੀ ਗੱਲ ਪੁੱਟ ਕਰਨਾ ਚਾਹੁੰਦੇ ਸੀ, ਉਹਨਾਂ ਆਗੂਆਂ ਨੂੰ ਛਡਾਉਣਾ ਚਾਹੁੰਦੇ ਸੀ, ਜੇ ਤੁਸੀਂ ਸਾਨੂੰ ਥਾਂ ਥਾਂ ਰੋਕੋਗੇ ਤਾਂ ਸਾਡਾ ਜਿਹੜਾ ਪ੍ਰੋਟੈਸਟ ਹੈ ਉਦੋਂ ਜ਼ਿਆਦਾ ਹੋਊਗਾ ਤੇ ਸਾਡੇ ਲੋਕਾਂ ਦੇ ਵਿੱਚ ਰੋਹ ਤੇ ਗੁੱਸਾ ਵੱਡੀ ਪੱਧਰ ਤੇ ਪੈਦਾ ਹੋਊਗਾ। ਅੱਜ ਵੀ ਜਾਣੀ ਕਿ ਜਿੰਨੇ ਲੋਕ ਆਏ ਨੇ, ਲੋਕਾਂ ਦੇ ਵਿੱਚ ਸਾਡੇ ਕਿਸਾਨ ਆਗੂਆਂ ਵਰਕਰਾਂ ਦੇ ਵਿੱਚ ਜਿਹੜਾ ਗੁੱਸਾ ਹੈ ਉਹ ਸਾਨੂੰ ਦਿਖ ਰਿਹਾ ਹੈ ਕਿ ਅਸੀਂ ਜੋ ਸਰਕਾਰ ਲੋਕ ਵਿਰੋਧੀ ਨੀਤੀਆਂ ਲਿਆ ਰਹੀ ਹੈ, ਨੱਬੇ ਇਕਾਨਵੇਂ ਤੋਂ ਲੱਗੀ ਹੋਈ ਹੈ, ਹੁਣ ਉਹਨੂੰ ਪੂਰੀ ਤਰ੍ਹਾਂ ਲਾਗੂ ਕਰਨ ਦੇ ਲਈ ਬਿਜਲੀ ਬਿੱਲ ਲਿਆ ਰਹੀ ਹੈ ਕਿ ਚਿੱਪ ਵਾਲੇ ਮੀਟਰ ਲਾਉਣੇ ਨੇ, ਮੋਟਰਾਂ ਨੂੰ ਬਿੱਲ ਲਾਉਣੇ ਹੈਗੇ ਆ, ਜਿਹੜੀ ਮਾੜੀ ਮੋਟੀ ਕਿਸਾਨੀ ਸਾਹ ਭਰਦੀ ਹੈ ਇਹ ਖਤਮ ਕਰਨੀ ਹੈ, ਮਜ਼ਦੂਰਾਂ ਕੋਲੋਂ ਬਿਜਲੀ ਖੋਹਣੀ ਹੈਗੀ ਹੈ, ਮਜ਼ਦੂਰਾਂ ਤੋਂ ਨਰੇਗਾ ਖੋਇਆ ਗਿਆ, ਜੀ ਰਾਮ ਜੀ ਸਕੀਮ ਲਿਆਂਦੀ ਗਈ, ਅੱਠ ਘੰਟਿਆਂ ਦੀ ਥਾਂ ਤੇ ਬਾਰਾਂ ਘੰਟੇ ਕੰਮ ਲੈਣ ਵਾਸਤੇ ਕਿਰਤ ਕਾਨੂੰਨ ਹੈ ਜਿਹੜੇ ਉਹ ਬਦਲੇ ਗਏ ਹੈਗੇ ਨੇ। ਤੇ ਜਿਹੜਾ ਬੀਜ ਬਿੱਲ ਹੈ ਜਿਹੜਾ ਪਹਿਲਾਂ ਹੀ ਕਾਰਪੋਰੇਟਾਂ ਦੇ ਹੱਥ ਦੇ ਵਿੱਚ ਹੈ, ਸਾਡੀ ਜਿਹੜੀ ਖੇਤੀ ਹੈ ਉਹਨਾਂ ਨੇ ਕੰਟਰੋਲ ਕੀਤੀ ਹੋਈ, ਉਹਨੂੰ ਮੁਕੰਮਲ ਕਾਰਪੋਰੇਟਾਂ ਨੂੰ ਕੰਟਰੋਲ ਕਰਾਉਣ ਦੇ ਲਈ ਲੋਕ ਵਿਰੋਧੀ, ਕਿਸਾਨ ਵਿਰੋਧੀ, ਮੁਲਾਜ਼ਮ ਵਿਰੋਧੀ ਕਾਨੂੰਨ ਹੈ, ਉਹਨਾਂ ਨੂੰ ਸਾਡੇ ਲੋਕਾਂ ਤੇ ਸਾਡੇ ਕਿਰਤੀਆਂ ਤੇ ਲਾਗੂ ਕਰਨਾ। ਇਸ ਕਰਕੇ ਜਿਹੜਾ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਦਾ ਰਵੱਈਆ ਉਹ ਸਾਹਮਣੇ ਹੈ। ਅੱਜ ਜੇ ਪੁਲਿਸ ਵੱਡੀ ਪੱਧਰ ਤੇ ਡਰੇਨ ਤੇ ਲਾ ਕੇ ਇੱਥੇ ਜੇਠੂ ਕਹਿੰਦੇ ਵਿੱਚ ਸਾਨੂੰ ਰੋਕਿਆ ਗਿਆ ਹੈਗਾ ਤਾਂ ਇਹ ਗੱਲ ਦੱਸਦੀ ਹੈਗੀ ਹੈ ਕਿ ਪੰਜਾਬ ਸਰਕਾਰ ਬਖਲਾੜ ਚ ਆਈ ਹੋਈ ਹੈ। ਉਹਨੂੰ ਆਪਦੀ ਪੁਲਿਸ ਤੇ ਵੀ ਭਰੋਸਾ ਨਹੀਂ ਹੈਗਾ, ਉਹਨਾਂ ਨੂੰ ਲੋਕਾਂ ਉਹਨਾਂ ਨੂੰ ਪਤਾ ਪੰਜਾਬ ਦੇ ਵਿਰਸੇ ਦਾ, ਦੁਨੀਆ ਦੇ ਵਿਰਸੇ ਦਾ ਕਿ ਜਦੋਂ ਲੋਕਾਂ ਤੇ ਜ਼ਬਰ ਹੁੰਦਾ ਤਾਂ ਲੋਕ ਉੱਠਦੇ ਨੇ, ਲੋਕ ਫਿਰ ਆਪਣੀ ਆਈ ਤੇ ਆਉਂਦੇ ਨੇ। ਐਵੇਂ ਨਹੀਂ ਨਾਰੇ ਬਣੇ ਕਿ ਗਲ ਪੈ ਜਾਣ ਜੇ ਅੱਕੇ ਲੋਕ, ਬੰਬ ਬੰਦੂਕਾਂ ਸਕਣ ਨਾ ਰੋਕ, ਕੀ ਕਰਨਗੇ ਜੇਲ੍ਹਾਂ ਥਾਣੇ, ਲੋਕਾਂ ਦੇ ਹੜ੍ਹ ਵੱਧਦੇ ਜਾਣੇ। ਅਸੀਂ ਆਪਣੇ ਦੋ ਆਗੂਆਂ ਨੂੰ ਰਿਹਾ ਕਰਾਉਣ ਦੇ ਲਈ ਡੀਸੀ ਦਫ਼ਤਰ ਦਾ ਮੁਕੰਮਲ ਘਿਰਾਓ ਕਰਨਾ ਸੀ, ਸਾਡਾ ਮੋਰਚਾ ਉੱਥੇ ਲੱਗਣਾ ਸੀ। ਚਾਹੇ ਸਾਡਾ ਮੋਰਚਾ ਉੱਥੇ ਨਹੀਂ ਲੱਗਿਆ, ਪਰ ਅਸੀਂ ਅੱਜ ਹਰ ਜ਼ਿਲ੍ਹੇ ਦੇ ਵਿੱਚ ਸਾਡੇ ਕਿਸਾਨ ਆਪਦਾ ਮੋਰਚਾ ਲਾ ਕੇ ਬੈਠੇ ਨੇ ਤੇ ਪੰਜਾਬ ਸਰਕਾਰ ਦੀ ਹਾਰ ਹੈ, ਉਹਦੇ ਮੂੰਹ ਤੇ ਕਰੇਰੀ ਕਰਾਰੀ ਚਪੇੜ ਹੈ ਕਿ ਜਿਹੜਾ ਇਹ ਕਹਿੰਦਾ ਸੀਗਾ ਮੈਂ ਤਾਂ ਭਗਤ ਸਿੰਘ ਦੇ ਸੁਪਨਿਆਂ ਦਾ ਰਾਜ ਲੈ ਕੇ ਆਉਂਗਾ, ਭਗਤ ਸਿੰਘ ਦੀ ਪੱਗ ਬੰਨੀ ਸੀ, ਇਨਕਲਾਬ ਜਿੰਦਾਬਾਦ ਦਾ ਨਾਅਰਾ ਲਾਇਆ ਸੀ, ਤੇ ਜਿਹਨੇ ਲੋਕਾਂ ਨੂੰ ਧੋਖਾ ਦਿੱਤਾ ਸੀ ਭਗਵੰਤ ਮਾਨ ਨੇ, ਅੱਜ ਉਹਦਾ ਜਿਹੜਾ ਚਿਹਰਾ ਉਹ ਲੋਕਾਂ ਦੇ ਸਾਹਮਣੇ ਆ ਰਿਹਾ। ਤੇ ਅਸੀਂ ਲੋਕਾਂ ਨੂੰ ਇਹ ਦੱਸਿਆ ਸੀ ਕਿ ਇਹ ਤੁਹਾਡੇ ਨਾਲ ਧੋਖਾ ਕਰ ਰਿਹਾ, ਦਗਾ ਕਰ ਰਿਹਾ। ਇਹ ਸੋਡਾ ਨਹੀਂ, ਇਹ ਕਾਰਪੋਰੇਟਾਂ ਦਾ, ਜੰਗੀਰਦਾਰਾਂ ਦਾ, ਸਾਮਰਾਜੀਆਂ ਦਾ। ਇਹ ਜਾਣੀ ਕਿ ਜਰਮਨ ਦੇ ਵਿੱਚ ਜਾਂਦਾ, ਜਦੋਂ ਹੜ੍ਹ ਆਉਂਦੇ ਨੇ ਉਦੋਂ ਇਹ ਬਾਹਰਲੇ ਮੁਲਕਾਂ 'ਚ ਫਿਰਦਾ, ਤੇ ਜੇ ਉਹ ਜਹਾਜ਼ ਉੱਡਦਾ ਤੇ ਪੱਤਰਕਾਰ ਉਹਦੇ ਬਾਰੇ ਸਵਾਲ ਕਰਦੇ ਨੇ, ਉਦੋਂ ਪੁੱਛਦੇ ਨੇ ਕਿ ਤੁਹਾਡਾ ਜਹਾਜ਼ ਕਿਵੇਂ ਉੱਡਿਆ, ਕਿਹਨੇ ਚਲਾਇਆ, ਤਾਂ ਉਹਨਾਂ ਤੇ ਪਰਚੇ ਦਰਜ ਕੀਤੇ ਜਾਂਦੇ। ਉਹਨਾਂ ਪੱਤਰਕਾਰਾਂ ਦੀ ਵੀ ਆਵਾਜ਼ ਹੈ ਜਿਹੜੀ ਬੰਦ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਲੜਨ ਵਾਲੀਆਂ ਜਥੇਬੰਦੀਆਂ ਇਸ ਗੱਲ ਦਾ ਅਹਿਦ ਕਰਦੀਆਂ ਨੇ ਕਿ ਜਿਹੜੀ ਜਿਹਦੇ ਰਾਹੀਂ ਸਾਡੀ ਆਵਾਜ਼ ਦੁਨੀਆ ਤੱਕ ਜਾਣੀ ਹੈ, ਲੋਕਾਂ 'ਚ ਸਾਡੀ ਗੱਲ ਦਾ ਪ੍ਰਚਾਰ ਜਾਣਾ, ਜੇ ਉਹ ਆਵਾਜ਼ ਨੂੰ ਦਬਾਇਆ ਜਾਊਗਾ ਤਾਂ ਸਾਡੀ ਗੱਲ ਕਿਵੇਂ ਜਾਊਗੀ? ਤੇ ਉਹਨਾਂ ਪੱਤਰਕਾਰਾਂ ਦੀ ਆਵਾਜ਼ ਨੂੰ ਦਬਾਉਣਾ ਚਾਹੇ ਉਹ ਨਹੀਂ ਦਬੀ। ਅੱਜ ਵੀ ਸਾਡੀ ਜਥੇਬੰਦੀ ਨੂੰ, ਸਾਡੀ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਭਗਵੰਤ ਮਾਨ ਸਰਕਾਰ ਨੇ ਤੇ ਪੰਜਾਬ ਦੇ ਪ੍ਰਸ਼ਾਸਨ ਨੇ, ਪਰ ਸਾਡੀ ਆਵਾਜ਼ ਦਬੀ ਨਹੀਂ, ਸਗੋਂ ਦੀ ਹੋਰ ਬੁਲੰਦ ਹੋ ਕੇ ਹਰ ਥਾਂ ਤੋਂ ਉੱਚੀ ਹੋਈ ਹੈ ਤੇ ਸਾਡੀ ਸਪੋਰਟ ਦੇ ਵਿੱਚ ਲੜਨ ਵਾਲੀਆਂ ਜਥੇਬੰਦੀਆਂ ਦੀ ਹਮਾਇਤ ਹੈ ਜਿਹੜੀ ਉਹ ਸ਼ਾਮਲ ਹੋਈ ਹੈਗੀ ਹੈ। ਸਾਰਿਆਂ ਨੇ ਕਿਹਾ ਕਿ ਜਿਹੜਾ ਬੀਕੇਯੂ ਏਕਤਾ ਉਗਰਾਹਾਂ ਜਥੇਬੰਦੀ ਤੇ ਪੰਜਾਬ ਸਰਕਾਰ ਨੇ ਜ਼ਬਰ ਢਾਇਆ, ਇਹਦੀ ਅਸੀਂ ਸ਼ਬਦ ਸਖਤਾਂ ਦੇ ਵਿੱਚ ਨਿਖੇਧੀ ਕਰਦੇ ਹਾਂ। ਤੇ ਅਸੀਂ ਸਾਰੇ ਜਿੰਨੇ ਵੀ ਧਰਨਿਆਂ ਦੇ ਵਿੱਚ ਸ਼ਾਮਲ ਹਾਂ, ਮੋਰਚਿਆਂ ਦੇ ਵਿੱਚ ਸ਼ਾਮਲ ਹਾਂ, ਸਾਰੇ ਇਰਾਦਾ ਬਣਾ ਕੇ ਆਏ ਹਾਂ ਕਿ ਘਰਾਂ 'ਚ ਬੈਠ ਕੇ, ਘਰਾਂ 'ਚ ਨਹੀਂ ਲੜਾਈ ਨਾਲ, ਘਰਾਂ 'ਚ ਨਹੀਂ ਘੁਲਣਾ ਆਰਥਿਕ ਤੰਗੀਆਂ ਦੇ ਨਾਲ, ਇੱਥੋਂ ਦੀ ਹਕੂਮਤ ਦੇ ਨਾਲ ਆਡਾ ਲੈਣਾ, ਮੱਥਾ ਲਾਉਣਾ, ਤੇ ਜਿਹੜੀਆਂ ਇਹ ਨੀਤੀਆਂ ਲੈ ਕੇ ਆਈ ਹੈ ਇਹਨੂੰ ਉਸੇ ਪੈਰੀ ਵਾਪਸ ਕਰਾਉਣੀਆਂ ਨੇ। ਚਾਹੇ ਅੱਜ ਇਕੱਠ ਘੱਟ ਘੱਟ ਹੈ, ਪਰ ਸਾਨੂੰ ਲੋਕਾਂ ਤੇ ਟੇਕ ਹੈ ਕਿ ਜਿਨ੍ਹਾਂ ਲੋਕਾਂ ਦੀ ਖਾਤਰ ਅਸੀਂ ਲੜ ਰਹੇ ਹਾਂ ਉਹ ਲੋਕ ਮੈਦਾਨ 'ਚ ਆਏ ਨੇ ਤੇ ਆਉਣਗੇ ਵੀ।
ਲੱਗਦਾ ਹੈ ਪੰਜਾਬ ਸਰਕਾਰ ਧਰਨਿਆਂ ਦੀ ਗੱਲ ਕਰੇ, ਧਰਨੇ ਨਹੀਂ ਲੱਗਣ ਦੇਣੇ ਅਸੀਂ ਪੰਜਾਬ ਦੇ ਵਿੱਚ, ਲੋਕਾਂ ਦੀਆਂ ਘਰੇ ਬੈਠੇ ਆ ਪਿੰਡਾਂ ਸੱਥਾਂ ਚੋਂ ਹਰਾ ਪੈਨ ਚਲੋ ਚੱਲਣ ਲੱਗ ਰਿਹਾ।
ਭਗਵੰਤ ਮਾਨ ਦਾ ਹਰਾ ਪੈਨ ਤਾਂ ਨਹੀਂ ਚੱਲਿਆ ਤੇ ਨਾ ਹੀ ਸੱਥਾਂ ਦੇ ਵਿੱਚ ਕੋਈ ਮਸਲੇ ਹੱਲ ਹੋਏ ਨੇ। ਸੱਥਾਂ ਦੇ ਵਿੱਚ ਪੰਜਾਬ ਦੀ ਪੁਲਿਸ ਜ਼ਰੂਰ ਜਾਂਦੀ ਹੈ, ਸੱਥਾਂ ਦੇ ਵਿੱਚ ਲੋਕਾਂ ਦੇ ਹੱਕ ਦੀ ਗੱਲ ਨਹੀਂ ਹੁੰਦੀ, ਕਾਰਪੋਰੇਟੀਆਂ ਨੀਤੀਆਂ ਨੂੰ ਲਾਗੂ ਕਰਨ ਦੇ ਵਾਸਤੇ ਇਹਨਾਂ ਦੀ ਉੱਥੇ ਇਕੱਠ ਕੀਤੇ ਜਾਂਦੇ ਨੇ। ਪਰ ਪੰਜਾਬ ਦੇ ਲੋਕਾਂ ਦਾ ਜਿਹੜੇ ਧਰਨੇ ਨੇ ਉਹ ਵੱਡੀ ਪੱਧਰ ਤੇ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਲੱਗੇ ਨੇ। ਹਰ ਵਰਗ, ਚਾਹੇ ਉਹ ਮਜ਼ਦੂਰ ਹੈ, ਚਾਹੇ ਉਹ ਕਿਸਾਨ ਹੈ, ਚਾਹੇ ਉਹ ਮੁਲਾਜ਼ਮ ਹੈ, ਚਾਹੇ ਉਹ ਵਿਦਿਆਰਥੀ ਨੇ ਤੇ ਚਾਹੇ ਉਹ ਔਰਤਾਂ ਨੇ, ਹਰ ਵਰਗ ਸੜਕਾਂ ਦੇ ਤੇ ਹਰ ਵਰਗ ਨੂੰ ਇਹਨੇ ਕੁੱਟਿਆ। ਇਹਦਾ ਪੈਨ ਨਹੀਂ ਚੱਲਿਆ, ਇਹਦੀ ਜਿਹੜੀ ਗਿੱਠ ਦੀ ਜ਼ੁਬਾਨ ਹੈ ਉਹ ਬੜੀ ਚੱਲਦੀ ਹੈਗੀ ਹੈ। ਇਹ ਕਮੇਡੀ ਬੜੀ ਵਧੀਆ ਕਰਦਾ ਹੈਗਾ, ਪਰ ਲੋਕਾਂ ਨੇ ਇਹਦੀ ਕਮੇਡੀ ਨਹੀਂ ਦੇਖੀ। ਇਹਦਾ ਜਿਹੜੇ ਲੋਕ ਵਿਰੋਧੀ ਨੀਤੀਆਂ ਲਾਗੂ ਕਰ ਰਿਹਾ, ਉਹਦਾ ਜਿਹੜਾ ਪਾਜ ਹੈ ਉਹ ਖੇੜਿਆ ਜਾ ਰਿਹਾ। ਅਸੀਂ ਲੋਕ ਇਸ ਉਹਦੇ ਭੁਲੇਖੇ 'ਚ ਨਹੀਂ ਆਉਣ ਵਾਲੇ ਹੈਗੇ ਤੇ ਨਾ ਆਏ ਤੇ ਨਾ ਆਵਾਂਗੇ। ਇਹਨਾਂ ਨੂੰ ਸੱਥਾਂ ਦੇ ਵਿੱਚ ਜਾ ਕੇ ਨੰਗਾ ਕਰਾਂਗੇ ਤੇ ਇਸ ਗੱਲ ਦਾ ਸੱਦਾ ਦਿੰਨੇ ਆ ਕਿ ਵੋਟਾਂ ਵਾਲੇ ਚਾਹੇ ਕੋਈ ਵੀ ਹੋਣ, ਅਕਾਲੀਆਂ ਨੇ ਵੀ ਰਾਜ ਕੀਤਾ, ਕਾਂਗਰਸੀਆਂ ਨੇ ਵੀ ਕੀਤਾ, ਬੀਜੇਪੀ ਵੀ ਕਰ ਰਹੀ ਹੈ, ਆਮ ਆਦਮੀ ਪਾਰਟੀ, ਚਾਹੇ ਕੋਈ ਹੋਰ ਵੀ ਆ ਜੇ, ਲੋਕਾਂ ਨੂੰ ਕਿਸੇ ਨੇ ਇਨਸਾਫ ਨਹੀਂ ਦੇਣਾ। ਲੋਕ ਜਦੋਂ ਇਕੱਠੇ ਹੁੰਦੇ ਆ ਉਦੋਂ ਇਨਸਾਫ ਵੀ ਲੈ ਲੈਂਦੇ ਆ, ਆਪਦੇ ਆਗੂਆਂ ਨੂੰ ਵੀ ਕਢਾ ਲੈਂਦੇ ਆ ਬਾਹਰ ਜੇਲ੍ਹਾਂ 'ਚੋਂ।
ਪਰ ਪ੍ਰਸ਼ਾਸਨ ਦਾ ਵੀ ਪੱਖ ਇਹ ਆਇਆ ਸੀ ਕਿ ਪ੍ਰਸ਼ਾਸਨ ਕਹਿੰਦਾ ਕਿ ਕਿਸਾਨ ਤਾਂ ਧੱਕਾ ਕਰ ਰਹੇ ਨੇ, ਕਿਸਾਨਾਂ ਤੇ ਜੋ ਇਹ ਗ੍ਰਿਫਤਾਰ ਕੀਤੇ ਨੇ ਕਿਸਾਨ, ਕਾਨੂੰਨ ਦੀ ਧਾਰਾ ਲਾਈ ਗਈ ਉਹਨਾਂ ਤੇ, ਕਾਨੂੰਨ ਦੇ ਹਿਸਾਬ ਨਾਲ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ, ਪਰ ਰਿਹਾ ਵੀ ਉਹ ਕਾਨੂੰਨ ਦੇ ਹਿਸਾਬ ਨਾਲ ਹੋਣਗੇ, ਪਰ ਇਹ ਕਿਸਾਨ ਧੱਕਾ ਕਰ ਰਹੇ ਨੇ ਇਹਨਾਂ ਨੂੰ ਜ਼ਮਾਨਤਾਂ ਲੈਣ ਦੇ ਲਈ।
ਦੇਖੋ ਜੀ, ਅਸੀਂ ਨੌਂ ਮਹੀਨੇ ਉਡੀਕਿਆ।
ਹੂੰ
ਸ਼ਗਨ ਸ਼ਗਨਦੀਪ ਜਿਉਂਦ ਹੈ, ਉਹਦੀ ਪਹਿਲਾਂ ਮਾਸੀ ਦੀ ਡੈਥ ਹੋਈ, ਅਸੀਂ ਅਰਜੀ ਲਾਈ ਤੇ ਜਿਹੜਾ ਡਿਪਟੀ ਹੈ ਜੇਲ੍ਹ ਜੇਲ੍ਹ ਡਿਪਟੀ ਸੁਪਰਡੈਂਟ, ਉਹ ਕਹਿੰਦਾ ਸਾਡੇ ਕੋਲੇ ਗਾਰਦ ਨਹੀਂ ਹੈਗੀ। ਉਹਦੀ ਮਾਸੀ ਦਾ ਜਿਹੜਾ ਚਿਹਰਾ ਹੈ ਉਹ ਸ਼ਗਨਦੀਪ ਦੇਖ ਨਹੀਂ ਸਕਿਆ। ਸ਼ਗਨਦੀਪ ਦੀ ਮਦਰ ਹੈ ਜਿਹੜੀ, ਉਹ ਹਸਪਤਾਲ ਦੇ ਵਿੱਚ ਦਾਖਲ ਰਹੀ ਤੇ ਉਹ ਸ਼ਗਨਦੀਪ ਦਾ ਚਿਹਰਾ ਦੇਖਣ ਦੇ ਲਈ ਕਹਿੰਦੀ ਰਹੀ ਕਿ ਮੇਰਾ ਸ਼ਗਨਦੀਪ ਮੈਨੂੰ ਮਿਲਾ ਦਿਓ ਕਿ ਜਿਹੜੀ ਉਹਦੀ ਜਾਨ ਉਹ ਸੌਖੀ ਨਿਕਲ ਸਕੇ। ਪਰ ਸਾਡਾ ਜਿਹੜਾ ਪ੍ਰਬੰਧ ਹੈ, ਜਿਹੜਾ ਸਾਡਾ ਅਦਾਲਤੀ ਢਾਂਚਾ ਹੈ, ਜਿਹੜਾ ਇੱਥੋਂ ਦਾ ਡੀਸੀ ਹੈ, ਉਹਨਾਂ ਨੇ ਇਸ ਗੱਲ ਦੀ ਮਨਜ਼ੂਰੀ ਨਹੀਂ ਦਿੱਤੀ ਕਿ ਇੱਕ ਪੁੱਤ ਆਪਦੀ ਮਾਂ ਦਾ ਚਿਹਰਾ ਦੇਖ ਸਕੇ, ਆਪਦੀ ਮਾਂ ਨੂੰ ਮਿਲ ਸਕੇ, ਆਪਦੀ ਮਾਂ ਦੀ ਗੋਦ ਦੇ ਵਿੱਚ ਸਿਰ ਰੱਖ ਸਕੇ। ਸਗੋਂ ਦੀ ਉਹਦੇ ਤੇ ਰੋਕ ਲਾਈ ਗਈ। ਸ਼ਗਨਦੀਪ ਦੀ ਮਦਰ ਦੀ ਡੈਥ ਹੁੰਦੀ ਹੈ ਤੇ ਉਹ ਦਸ ਦਿਨ ਜਾਣੀ ਕਿ ਰੱਖੀ ਜਾਂਦੀ ਹੈ ਫਰੀਜ਼ਰ ਦੇ ਵਿੱਚ, ਤੇ ਅਸੀਂ ਧਰਨੇ ਲਾ ਕੇ ਡੀਸੀ ਬਠਿੰਡਾ ਦੇ ਦਫ਼ਤਰ ਮੂਹਰੇ ਬੈਠਦੇ ਆ, ਸਾਡੀ ਸੁਣਵਾਈ ਨਹੀਂ ਹੁੰਦੀ। ਸੋਲਾਂ ਤਰੀਕ ਨੂੰ ਸੰਯੁਕਤ ਕਿਸਾਨ ਮੋਰਚੇ ਦਾ ਵੱਡਾ ਸੱਦਾ ਆਉਂਦਾ ਹੈਗਾ। ਉਸ ਤੋਂ ਬਾਅਦ ਅਸੀਂ ਦੋ ਦਿਨਾਂ ਦਾ ਸੰਨ ਪਾ ਕੇ ਉੱਨੀ ਤਰੀਕ ਨੂੰ ਜਦੋਂ ਡੀਸੀ ਦਾ ਦਫ਼ਤਰ ਦਾ ਘਿਰਾਓ ਕਰਦੇ ਹਾਂ ਤਾਂ ਡੀਸੀ ਫਿਰ ਸਾਡੇ ਨਾਲ ਗੱਲਬਾਤ ਕਰਦਾ। ਅਸੀਂ ਕੋਰਟ ਦੇ ਵਿੱਚੋਂ ਦਸ ਗਿਆਰਾਂ ਦਿਨਾਂ ਦੀ ਉਹਦੀ ਛੁੱਟੀ ਮਨਜ਼ੂਰ ਹੁੰਦੀ ਹੈ। ਫੇਰ ਆ ਕੇ ਦਸ ਦਿਨਾਂ ਬਾਅਦ ਉਹ ਆਪਦੀ ਮਦਰ ਦੀਆਂ ਰਸਮਾਂ ਪੂਰੀਆਂ ਕਰਦਾ, ਫਿਰ ਉਹਦਾ ਸੰਸਕਾਰ ਹੁੰਦਾ ਹੈਗਾ, ਫਿਰ ਉਹਦਾ ਭੋਗ ਪਾਇਆ ਜਾਂਦਾ ਹੈਗਾ ਕਿ ਉਹ ਐਡੇ ਕੋਈ ਗੁਨਾਹਗਾਰ ਨਹੀਂ ਹੈਗੇ। ਤੇ ਜਦੋਂ ਅਸੀਂ ਭਾਰਤ ਦੇ ਢਾਂਚੇ ਦੇ ਵਿੱਚ, ਭਾਰਤ ਦੇ ਪ੍ਰਬੰਧ ਦੇ ਵਿੱਚ ਦੇਖਦੇ ਹਾਂ ਕਿ ਜਿਹੜੇ ਇੱਥੇ ਬਲਾਤਕਾਰੀਏ ਨੇ, ਜਿਹੜੇ ਇੱਥੇ ਕਾਤਲ ਨੇ, ਜਿਹੜੇ ਇੱਥੇ ਗੈਂਗਸਟਰ ਨੇ, ਉਹਨਾਂ ਨੂੰ ਕਿਵੇਂ ਰੱਖਿਆ ਜਾਂਦਾ ਹੈਗਾ, ਉਹਨਾਂ ਨੂੰ ਕਿਵੇਂ ਪਰੋਲ ਤੇ ਭੇਜਿਆ ਜਾਂਦਾ ਹੈਗਾ, ਉਹ ਤਿੰਨ ਤਿੰਨ ਮਹੀਨੇ ਬਾਹਰ ਲਾ ਕੇ ਜਾਂਦੇ ਨੇ। ਤੇ ਜਿਹੜੇ ਲੜਨ ਵਾਲੇ ਲੋਕ ਨੇ, ਚਾਹੇ ਉਹ ਕਿਸਾਨ ਨੇ, ਚਾਹੇ ਉਹ ਮਜ਼ਦੂਰ ਹੈ, ਜਦੋਂ ਉਹ ਆਪਦੀ ਰਿਹਾਈ ਦੀ ਮੰਗ ਕਰਦੇ ਨੇ ਤਾਂ ਇਹਨਾਂ ਦੇ ਕਾਨੂੰਨ ਉਹ ਲੋਹੇ ਦਾ ਥਣ ਬਣ ਜਾਂਦੇ ਨੇ ਤੇ ਇਹਨਾਂ ਬਾਰੇ ਉਹ ਮੋਮ ਦਾ ਨੱਕ ਹੁੰਦੇ ਨੇ, ਉਹਨਾਂ ਨੂੰ ਜਿਵੇਂ ਮਰਜ਼ੀ ਮਰੋੜ ਲੈਂਦੇ ਨੇ। ਬਿਲਕਿਸ ਬਾਨੋ ਦੇ ਪਰਿਵਾਰ ਦਾ ਕਤਲ ਕੀਤਾ, ਉਹਦਾ ਬਲਾਤਕਾਰ ਕੀਤਾ, ਜਿਹੜੇ ਉਹਦੇ ਕਾਤਲ ਨੇ ਉਹਨਾਂ ਨੂੰ ਜਦੋਂ ਰਿਹਾਈ ਕੀਤੀ ਹੈ ਬੀਜੇਪੀ ਦੀ ਸਰਕਾਰ ਨੇ, ਫੁੱਲਾਂ ਦੀ ਮਾਲਾ ਪਾਈ ਜਾਂਦੀ ਨੇ ਪਾਈ ਜਾਂਦੀ ਹੈ ਤੇ ਉਹਨਾਂ ਦਾ ਸਨਮਾਨ ਕੀਤਾ ਜਾਂਦਾ ਹੈ। ਆਹ ਸੰਤ ਰਾਮ ਰਹੀਮ ਹੈ, ਉਹਨੂੰ ਹਰ ਤੀਜੇ ਮਹੀਨੇ ਪਰੋਲ ਮਿਲਦੀ ਹੈਗੀ ਹੈ। ਇੱਥੇ ਹੋਰ ਕਿੰਨੇ ਬਲਾਤਕਾਰੀਏ ਨੇ, ਕਾਤਲ ਨੇ, ਗੈਂਗਸਟਰ ਨੇ, ਉਹ ਜੇਲ੍ਹਾਂ ਚੋਂ ਬਾਹਰ ਆਉਂਦੇ ਨੇ ਕਿ ਜਿਹੜੇ ਆਪਦੇ ਹੱਕਾਂ ਲਈ ਲੜਦੇ ਨੇ, ਆਪਦੀ ਜ਼ਮੀਨ ਬਚਾਉਣ ਦੀ ਗੱਲ ਕਰਦੇ ਨੇ। ਜਿਹੜਾ ਮੈਨੇਜਮੈਂਟ ਸਰਕਾਰ ਘਪਲਾ ਕਰਦੀ ਹੈਗੀ ਹੈ, ਜੇ ਉਹਦਾ ਪਾਜ ਉਧਾੜ ਉਧੇੜਦੇ ਨੇ, ਪਾਜ ਉਧੇੜਨਾ ਗੁਨਾਹ, ਦੋਸ਼ੀਆਂ ਨੂੰ ਸਾਬਤ ਕਰਨਾ ਗੁਨਾਹ। ਸਾਡੇ ਬਲਦੇਵ ਨੇ ਕੀ ਕੀਤਾ? ਮਨੇ ਚੌਕੇ ਸਕੂਲ ਦੇ ਵਿੱਚ ਮੈਨੇਜਮੈਂਟ ਘਪਲਾ ਕਰਦੀ ਸੀ, ਟੀਚਰਾਂ ਨੂੰ ਬਾਹਰ ਕੱਢਿਆ ਗਿਆ ਸੀ। ਟੀਚਰਾਂ ਦੀ ਬਹਾਲੀ ਦੇ ਲਈ ਤੇ ਮੈਨੇਜਮੈਂਟ ਤੇ ਪਰਚਾ ਹੋਵੇ, ਉਹਨਾਂ ਨੂੰ ਸਜ਼ਾ ਮਿਲੇ ਤੇ ਜਿਹੜੇ ਬੱਚੇ ਆ ਉਹਨਾਂ ਨੂੰ ਕਿਤਾਬਾਂ, ਕਾਪੀਆਂ, ਬੈਗ ਤੇ ਵਰਦੀ ਤੇ ਵਜ਼ੀਫਾ ਉਹਨਾਂ ਨੂੰ ਦਿੱਤਾ ਜਾਵੇ। ਆਹ ਲੜਾਈ ਸੀ, ਇਹ ਵਾਜਬ ਲੜ
ਇਹ ਗੱਲਾਂ ਲੱਗੀਆਂ ਕਿ ਮਹਿਕਮਾ ਉਹਨਾਂ ਦੇ ਹੱਕ 'ਚ ਭੁਗਤਿਆ।
ਬਿਲਕੁਲ। ਡੀ ਬਠਿੰਡਾ ਡੀਸੀ ਉਹਨਾਂ ਦੇ ਹੱਕ 'ਚ ਭੁਗਤਿਆ ਮੈਨੇਜਮੈਂਟ ਦੇ। ਮੈਨੇਜਮੈਂਟ ਤੇ ਕੋਈ ਪਰਚਾ ਦਰਜ ਨਹੀਂ ਹੋਇਆ, ਕੋਈ ਗ੍ਰਿਫਤਾਰੀ ਨਹੀਂ ਹੋਈ। ਸਗੋਂ ਦੀ ਜਿਹੜੇ ਆਪਦਾ ਹੱਕ ਮਨਾਉਣ ਦੇ ਲਈ ਬੈਠੇ ਸੀ ਉਹਨਾਂ ਤੇ ਲਾਠੀ ਚਾਰਜ ਹੁੰਦਾ, ਔਰਤਾਂ ਗ੍ਰਿਫਤਾਰ ਹੁੰਦੀਆਂ ਨੇ, ਤੇਰਾਂ ਮਹੀਨਿਆਂ ਦੀ ਬੱਚੀ ਗ੍ਰਿਫਤਾਰ ਹੁੰਦੀ ਹੈ ਤੇ ਬਲਦੇਵ ਸਿੰਘ ਚੌਕੇ ਉਹਨਾਂ ਨੂੰ ਗ੍ਰਿਫਤਾਰ ਕਰਕੇ ਲਿਜਾਇਆ ਜਾਂਦਾ। ਤੇ ਜਦੋਂ ਅਸੀਂ ਪੁੱਛਣ ਜਾਂਦੇ ਹਾਂ ਗਿੱਲ ਕਲਾਂ ਥਾਣੇ ਦੇ ਮੂਹਰੋਂ ਗੁਰਪ੍ਰੀਤ ਡਿਪਟੀ ਦੀ ਹਾਜ਼ਰੀ ਦੇ ਵਿੱਚ, ਪ੍ਰਦੀਪ ਦੀ ਹਾਜ਼ਰੀ ਵਿੱਚ ਉੱਥੇ ਸਾਡੀਆਂ ਲਾਠੀ ਚਾਰਜ ਕੀਤਾ ਜਾਂਦਾ ਹੈ। ਉੱਥੋਂ ਸ਼ਗਨਦੀਪ ਤੇ ਹੋਰ ਆਗੂ ਹੈ ਜਿਹੜੇ ਅਸੀਂ ਚੌਂਤੀ ਜਣੇ ਜਿਨ੍ਹਾਂ ਨੂੰ ਚੱਕਿਆ ਜਾਂਦਾ, ਅਸੀਂ ਔਰਤਾਂ ਤੇ ਦੂਜੇ ਆਗੂ ਰਿਹਾ ਹੋ ਜਾਂਦੇ ਨੇ। ਸਾਡਾ ਸ਼ਗਨਦੀਪ ਤੇ ਚੌਕੇ ਬਲਦੇਵ ਸਿੰਘ ਚੌਕੇ ਅੱਜ ਤੱਕ ਜੇਲ੍ਹ ਦੇ ਵਿੱਚ ਹੈ, ਉਹਦੀ ਰਿਹਾਈ ਦੀ ਮੰਗ ਕਰਦੇ ਹੈਗੇ ਆ। ਤੇ ਅਸੀਂ ਪ੍ਰਸ਼ਾਸਨ ਨੂੰ ਕਿਹਾ ਸੀ ਜਾਂ ਉਹਨਾਂ ਨੂੰ ਛੱਡ ਦਿਓ ਤੇ ਜਾਂ ਸਾਨੂੰ ਵੀ ਉਹਨਾਂ ਕੋਲੇ ਲੈ ਜਾਓ।
ਕੀ ਲੱਗਦਾ ਕਿ ਸਾਹਮਣੇ ਚੁਣੌਤੀ ਵੱਡੀ ਹੈ, ਕਿਉਂਕਿ ਪੁਲਿਸ ਪ੍ਰਸ਼ਾਸਨ ਵੱਡੇ ਪੱਧਰ ਤੇ ਇੱਥੇ ਪਹੁੰਚਿਆ ਹੋਇਆ ਹੈ, ਕੀ ਲੱਗਦਾ ਕਿ ਆਪਣੀਆਂ ਮੰਗਾਂ ਮਨਾ ਪਾਓਗੇ?
ਦੇਖੋ ਜੀ, ਜਦੋਂ ਧੌਲੇ ਛੰਨੇ ਜ਼ਮੀਨ ਦਾ ਰੌਲਾ ਸੀ, ਟਰਾਈਡੈਂਟ ਦਾ ਜਿਹੜਾ ਰਜਿੰਦਰ ਗੁਪਤਾ ਨੇ ਜ਼ਮੀਨ ਐਕਵਾਇਰ ਕੀਤੀ ਸੀ ਦੋ ਹਜ਼ਾਰ ਪੰਜ ਦੇ ਵਿੱਚ, ਉਦੋਂ ਵੀ ਕਿਸਾਨ ਲੜੇ ਸੀ, ਬਹੁਤ ਫੋਰਸ ਲਾਈ ਸੀ, ਅੱਥਰੂ ਗੈਸ ਦੇ ਗੋਲੇ ਚਲਾਏ ਸੀ, ਲਾਠੀ ਚਾਰਜ ਕੀਤਾ ਸੀ, ਘੋੜਿਆਂ ਵਾਲੀ ਪੁਲਿਸ ਸੀ। ਤੇ ਜਦੋਂ ਲੋਕਾਂ ਨੇ ਆਪਦੇ ਇਰਾਦਿਆਂ ਦੇ ਨਾਲ ਉੱਥੇ ਅੜੇ ਖੜੇ ਤਾਂ ਫਿਰ ਇਹਨਾਂ ਦੇ ਨਾਲ ਅੱਥਰੂ ਗੈਸ ਦੇ ਗੋਲੇ ਚੱਲੇ ਤੇ ਇਹਨਾਂ ਦਾ ਜਿਹੜਾ ਡੀਸੀ ਹੈ ਉੱਥੋਂ ਭੱਜਦਾ ਦਿਖਾਇਆ ਗਿਆ ਕਿ ਲੋਕ ਲੋਕ ਨਿਹੱਥੇ ਸੀਗੇ, ਲੋਕ ਖਾਲੀ ਹੱਥ ਸੀਗੇ, ਉਹਨਾਂ ਦੇ ਝੰਡਿਆਂ 'ਚ ਡੰਡੇ ਸੀਗੇ। ਕਿੰਨੇ ਵਾਰ ਇਹਨਾਂ ਨੇ ਲਾਠੀ ਚਾਰਜ ਕੀਤਾ ਸਾਡੇ ਆਗੂਆਂ ਤੇ, ਕਿੰਨੇ ਵਾਰੀ ਜੇਲ੍ਹਾਂ ਦੇ ਵਿੱਚ ਗਏ ਆ, ਪਰ ਅਸੀਂ ਜਿੱਤ ਸਾਡੀ ਹੁੰਦੀ ਰਹੀ ਹੈ। ਤੇ ਅਸੀਂ ਕੱਲ੍ਹ ਵੀ ਸਾਡੇ ਆਗੂਆਂ ਨੇ ਕਿਹਾ ਪ੍ਰਸ਼ਾਸਨ ਨੂੰ ਕਿ ਚਾਹੇ ਤੁਸੀਂ ਸਾਨੂੰ ਘਿਰਾਓ ਨਾ ਕਰਨ ਦਿਓ, ਪਰ ਜਿਹੜੀ ਜਿੱਤ ਉਹ ਸਾਡੀ ਹੋਣੀ ਹੈ। ਜੇ ਅਸੀਂ ਘਿਰਾਓ ਕਰ ਗਏ ਤਾਂ ਵੀ, ਤੇ ਜੇ ਸਾਨੂੰ ਸੜਕਾਂ ਤੇ ਰੋਕ ਲਿਆ ਤਾਂ ਵੀ, ਸਾਡੇ ਦੋਨੇ ਹੱਥੀ ਲੱਡੂ ਹੈ। ਜੇ ਸਾਨੂੰ ਕੁੱਟਦੇ ਹੋ ਤਾਂ ਤਾਂ ਵੀ ਸਾਡਾ ਪ੍ਰਚਾਰ ਜਾਣਾ। ਅੱਜ ਸਾਰੇ ਜ਼ਿਲ੍ਹਿਆਂ ਦੇ ਵਿੱਚ ਸਾਰੇ ਥਾਵਾਂ ਤੇ ਕਿਸਾਨ ਇਕੱਠੇ ਹੋਏ ਨੇ, ਨਾਕੇ ਲੱਗੇ ਹੋਏ ਨੇ, ਨਾਕੇ ਤੋੜਨ ਦੀ ਕੋਸ਼ਿਸ਼ ਕੀਤੀ ਹੈ, ਕਿਸਾਨਾਂ ਤੇ ਲਾਠੀ ਚਾਰਜ ਹੋਇਆ, ਔਰਤਾਂ ਤੇ ਲਾਠੀ ਚਾਰਜ ਹੋਇਆ। ਜਿੱਥੇ ਸਾਡੇ ਕਿਸਾਨ ਗ੍ਰਿਫਤਾਰ ਕੀਤੇ ਉੱਥੇ ਔਰਤਾਂ ਕੀਤੀਆਂ। ਤੇ ਅੱਜ ਪੂਰਾ ਪ੍ਰਚਾਰ, ਚਾਹੇ ਸੋਸ਼ਲ ਮੀਡੀਆ ਚਾਹੇ ਪ੍ਰਿੰਟ ਮੀਡੀਆ, ਉਹਦੇ ਤੇ ਇਹੀ ਗੱਲ ਚੱਲ ਰਹੀ ਹੈ ਕਿ ਪੰਜਾਬ ਸਰਕਾਰ ਕਿਸਾਨਾਂ ਦੇ ਉੱਤੇ ਜ਼ਬਰ ਕਰ ਰਹੀ ਹੈ, ਧੱਕਾ ਕਰ ਰਹੀ ਹੈ, ਜਿਹੜਾ ਕਿ ਲੋਕ ਬਰਦਾਸ਼ਤ ਨਹੀਂ ਕਰਨਗੇ।